ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਵਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਗੁਰਮਤਿ ਕੁਇਜ਼ ਕੰਪੀਟੀਸ਼ਨ ਹੋਇਆ, ਜਿਹਦੇ ਵਿੱਚ ਅਲਵਰ ਦੇ ਕਰੀਬ ਛੇ ਸੌ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਇਹ ਕੰਪੀਟੀਸ਼ਨ ਗੁਰੂ ਮਿਲਾਪ ਆਰਗੇਨਾਈਜੇਸ਼ਨ ਦੁਆਰਾ ਕਰਵਾਇਆ ਗਿਆ। ਕੱਲੇ ਗੁਰੂ ਮਿਲਾਪ ਆਰਗੇਨਾਈਜੇਸ਼ਨ ਦੁਆਰਾ ਨਹੀਂ ਹੋਇਆ, ਅਲਵਰ ਦੀ ਸੰਗਤਾਂ ਨੇ ਮਿਹਨਤ ਕੀਤੀ। ਤੇ ਗੁਰਬਾਣੀ ਦੀ ਇੱਕ ਪੰਕਤੀ ਆਉਂਦੀ ਆ,
ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ।
ਐਸੀ ਤਰ੍ਹਾਂ ਪ੍ਰਮਾਤਮਾ ਖੁਦ ਸੰਗਤ ਵਿੱਚ ਵਿਰਾਜਮਾਨ ਹੋ ਕੇ ਇਹ ਪ੍ਰੋਗਰਾਮ ਨੂੰ ਸੰਪੂਰਨ ਕਰਵਾਇਆ। ਤੇ ਅੱਜ ਇਹ ਵੀਡੀਓ ਇਸ ਕਰਕੇ ਬਣਾਈ ਜਾ ਰਹੀ ਹੈ ਕਿ ਕਾਫੀ ਚਿਰਾਂ ਤੋਂ ਬੱਚਿਆਂ ਦੇ ਮੈਸੇਜ ਆ ਰਹੇ ਸੀ ਕਿ ਵੀਰ ਜੀ, ਅਹ ਸਾਨੂੰ ਸਰਟੀਫਿਕੇਟ, ਮੈਡਲਸ ਨਹੀਂ ਮਿਲੇ, ਤੇ ਅੱਜ ਐਸੇ ਕਰਕੇ ਹੀ ਇਸੇ ਟੌਪਿਕ ਤੋਂ ਵੀਡੀਓ ਬਣਾਈ ਜਾ ਰਹੀ ਆ। ਜਿਨ੍ਹਾਂ ਦੇ ਵੀ ਸਰਟੀਫਿਕੇਟ ਤੇ ਮੈਡਲ ਰਹਿ ਰਹੇ ਨੇ, ਉਹ ਅਸੀਂ ਉਹਨਾਂ ਦੇ ਸੈਂਟਰ ਪਹੁੰਚਾ ਦਿੱਤੇ ਨੇ। ਜਿਵੇਂ ਕਿ ਮੁਬਾਰਕਪੁਰ ਤੋਂ ਤੁਸੀਂ ਗੁਰਮੀਤ ਸਿੰਘ ਕੋਮਲ ਵੀਰ ਜੀ ਤੋਂ ਲੈ ਸਕਦੇ ਹੋ, ਸੀਕਰੀ ਪੁਨਾਇਆ ਗੋਬਿੰਦਗੜ੍ਹ ਤੋਂ ਵੀਰ ਰਾਂਝਾ ਸਿੰਘ ਕੋਲ, ਅਲਵਰ ਦੇ ਜਿੰਨੇ ਵੀ ਸਟੂਡੈਂਟਸ ਨੇ ਉਹ ਵੀਰ ਤਾਰਿਫ ਸਿੰਘ ਜੀ ਕੋਲ, ਰਾਮਗੜ੍ਹ ਦੇ ਜਿੰਨੇ ਵੀ ਬੱਚੇ ਨੇ ਉਹ ਰਵਿੰਦਰ ਸਿੰਘ
ਗੁਰਨਾਮ ਸਿੰਘ ਗਾਮੀ
ਕੋਲ ਲੈ ਸਕਦੇ ਨੇ, ਦਾਦਾ ਦੇ ਜਿੰਨੇ ਵੀ ਬੱਚੇ ਨੇ ਉਹ ਲਕਸ਼ਮਣ ਜੀ ਕੋਲ ਲੈ ਸਕਦੇ ਨੇ। ਨਾਲੇ ਹੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਅੱਗੇ ਇੱਕ ਹੋਰ ਵੀਡੀਓ ਆਏਗੀ ਜਿਹਦੇ ਵਿੱਚ ਅਹ, ਜਿੰਨੇ ਵੀ ਬੱਚੇ ਦਰਬਾਰ ਸਾਹਿਬ ਦੀ ਯਾਤਰਾ ਕਰਨ ਜਾ ਰਹੇ ਨੇ, ਨਾਲੇ ਜਿੰਨੇ ਬੱਚੇ ਦਿੱਲੀ ਆਓ ਬਣੀਏ ਗੁਰਸਿੱਖ ਪਿਆਰਾ ਕੰਪੀਟੀਸ਼ਨ 'ਚ ਜਾ ਰਹੇ ਨੇ, ਉਹਨਾਂ ਸਾਰਿਆਂ ਦੀ ਲਿਸਟ ਵੀ ਉੱਥੇ ਲਾਵਾਂਗੇ। ਜਿਨ੍ਹਾਂ ਨੇ ਵੀ ਇਹ ਅਜੇ ਤੱਕ ਵੀਡੀਓ ਨਹੀਂ ਦੇਖੀ, ਆਓ ਬਣੀਏ ਗੁਰਸਿੱਖ ਬੱਚੇ ਕੰਪੀਟੀਸ਼ਨ ਜੋ ਕਿ ਪ੍ਰਤਾਪ ਆਡੀਟੋਰੀਅਮ ਵਿਖੇ ਹੋਇਆ ਸੀ, ਉਹ ਥੱਲੇ ਲਿੰਕ ਦਿੱਤਾ ਹੋਇਆ ਹੈ, ਉਹ ਵੀਡੀਓ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।